ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਆਪਾਂ ਐਜੂਕੇਸ਼ਨ ਦੇ ਵਿਸ਼ੇ ਦੇ ਵਿੱਚ ਇੱਕ ਨਵੀਂ ਗੱਲਬਾਤ ਕਰਾਂਗੇ। ਮੇਰੇ ਵੀ ਧਿਆਨ 'ਚ ਪਹਿਲੀ ਵਾਰ ਆਇਆ, ਮੇਰੇ ਖਿਆਲ 'ਚ ਪਹਿਲੀ ਵਾਰ ਹੈ, ਸਾਡੇ ਨੇੜੇ ਹੀ ਬਰਨਾਲੇ ਜ਼ਿਲ੍ਹੇ ਦਾ ਕਸਬਾ ਹੈ ਤਪਾ, ਤਪੇ ਦੀ ਡਾਕਟਰ ਸ਼ਿਫਾਲੀ ਬਾਂਸਲ ਸਾਇੰਟਿਸਟ ਵਜੋਂ ਸਿਲੈਕਟ ਹੋਈ ਹੈ। ਇੰਡੀਆ ਲੈਵਲ ਤੇ ਤੀਜਾ ਰੈਂਕ ਹਾਸਲ ਕੀਤਾ। UPSC ਇਸ ਟੈਸਟ ਨੂੰ ਕੰਡਕਟ ਕਰਦੀ ਹੈਗੀ ਹੈ ਤੇ ਉਸੇ ਹੀ ਪ੍ਰੋਸੀਜਰ ਦੇ ਤਹਿਤ ਦੋ ਐਗਜ਼ਾਮ ਹੁੰਦੇ ਨੇ, ਇੰਟਰਵਿਊ ਹੁੰਦੀ ਹੈ ਤੇ ਇਹ ਐਜ ਏ ਸਾਇੰਟਿਸਟ ਵਜੋਂ ਸਿਲੈਕਟ ਹੋਈ ਹੈ। ਇਹ ਸਬਜੈਕਟ, ਇਹ ਤਰੀਕਾ, ਇਹ ਪੋਸਟਾਂ ਥੋੜ੍ਹੀਆਂ ਹੀ ਆ, ਤਾਂ ਉਹਨਾਂ ਦੇ ਵਿੱਚੋਂ ਮਾਰਕਾ ਮਾਰਨਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ। ਇਹ ਐਗਜ਼ਾਮ ਕਿਵੇਂ ਹੁੰਦਾ, ਇਹਦੀ ਤਿਆਰੀ ਕਿਵੇਂ ਕਰਨੀ ਹੈ, ਕਿਹੜੇ ਲੋਕ ਇਸ ਐਗਜ਼ਾਮ ਨੂੰ ਦੇ ਸਕਦੇ ਤੇ ਜਿਹਦੇ ਮਨ 'ਚ ਰਿਸਰਚ ਹੈ, ਖੋਜ ਕਰਨ ਦਾ ਮਨ ਹੈਗਾ, ਸਾਇੰਟਿਸਟ ਕਿਵੇਂ ਬਣਿਆ ਜਾ ਸਕਦਾ ਹੈ? ਸੋ ਡਾਕਟਰ ਸ਼ਿਫਾਲੀ ਬਾਂਸਲ ਜੀ ਤੋਂ ਪੁੱਛਦੇ ਹਾਂ ਤੇ ਸਭ ਤੋਂ ਪਹਿਲਾਂ ਇਹਨਾਂ ਦਾ ਕਰਦੇ ਹਾਂ ਸਵਾਗਤ। ਸਵਾਗਤ ਹੈ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ?
ਵਧੀਆ ਸਰ।
ਬਹੁਤ ਬਹੁਤ ਵਧਾਈ, ਤੁਸੀਂ ਸਾਡੇ ਤਪੇ ਵਰਗੇ ਛੋਟੇ ਜਿਹੇ ਨਗਰ ਤੋਂ ਉੱਠ ਕੇ, ਕਸਬੇ ਤੋਂ ਉੱਠ ਕੇ ਸਾਇੰਟਿਸਟ ਦੀ ਪੋਸਟ ਤੇ ਗਏ ਹੋ, ALL INDIA 'ਚ ਤੀਜਾ ਰੈਂਕ ਹਾਸਲ ਕੀਤਾ ਹੈ ਤੇ ਪਹਿਲਾਂ ਤਾਂ ਮੁਬਾਰਕ ਬਹੁਤ ਬਹੁਤ।
Thank you so much.
ਹੁਣ ਆਪਾਂ ਸ਼ੁਰੂਆਤ ਕਰਦੇ ਹਾਂ ਵੀ ਇਹ ਟੈਸਟ ਕਿਵੇਂ ਹੁੰਦਾ ਹੈ, ਕੌਣ ਦੇ ਸਕਦਾ ਹੈ?
ਸਰ, ਜੋ ਵੀ ਬੱਚਾ ਮਾਸਟਰਜ਼ ਹੈ ਫਿਜ਼ਿਕਸ, ਕੈਮਿਸਟਰੀ ਜਾਂ ਜੀਓਲੋਜੀ ਦੇ ਵਿੱਚ, ਇਹਨਾਂ ਤਿੰਨ ਸਬਜੈਕਟਸ ਦੇ ਵਿੱਚ, ਉਹ ਐਲੀਜੀਬਲ ਹੈ ਸਰ।
ਇਹਨਾਂ ਤਿੰਨ ਸਬਜੈਕਟਾਂ 'ਚ? ਅੱਛਾ ਜੀ।
UPSC ਦੀ ਸਾਈਟ ਤੇ ਜਾਓ, ਹਰ ਸਾਲ ਸਤੰਬਰ ਦੇ ਵਿੱਚ ਨੋਟਿਸ ਆਉਂਦਾ ਹੈ।
ਹੂੰ ਹੂੰ
ਨੋਟੀਫਿਕੇਸ਼ਨ ਦੇਖੋ, UPSC ਤੇ ਜਾ ਕੇ ਅਪਲਾਈ ਕਰੋ। That is only process.
ਹਰ ਸਾਲ ਸਤੰਬਰ ਦੇ ਵਿੱਚ?
ਹਾਂਜੀ।
ਅਪਲਾਈ, ਕਿੰਨੀਆਂ ਕੁ ਪੋਸਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ?
ਸੋ ਜਦੋਂ ਆਪਾਂ ਪ੍ਰਿਪੇਅਰ ਕਰਦੇ, ਇਹ ਚੀਜ਼ ਤਾਂ ਨਹੀਂ ਸੋਚਣੀ ਚਾਹੀਦੀ, ਪਰ ਹਰ ਸਾਲ ਸਰ 15 ਪੋਸਟਾਂ ਆਉਂਦੀਆਂ ਨੇ, 15 ਲਗਾ ਲਓ, 13 ਲਗਾ ਲਓ, on an average.
ਕਿਆ ਬਾਤ।
But sir, ਇਸ ਸਾਲ ਸਰ ਦੋ ਪੋਸਟਾਂ ਨੋਟੀਫਿਕੇਸ਼ਨ ਦੇ ਵਿੱਚ ਆਈਆਂ ਸੀ।
ਹੌਸਲਾ ਕਿਵੇਂ ਪਿਆ ਵੀ ALL INDIA ਲੈਵਲ ਤੇ ਦੋ ਪੋਸਟਾਂ ਤੇ ਅਪਲਾਈ ਕਰਨਾ?
ਸਰ, ਮੈਂ ਤਾਂ ਇਹ ਸੋਚਿਆ ਸੀ ਕਿ ਮੈਨੂੰ ਤਾਂ ਇੱਕ ਸੀਟ ਹੀ ਚਾਹੀਦੀ ਹੈ ਤੇ ਇੱਕ ਹੈਗੀ ਹੈ।
ਕਿਆ ਬਾਤ ਹੈ, ਆਹ ਤਾਂ ਤੁਸੀਂ ਬਹੁਤ ਵਧੀਆ ਆਨਸਰ ਦਿੱਤਾ ਹੈ।
Thank you.
ਕਿਆ ਬਾਤ ਹੈ। ਅੱਛਾ, ਤੁਸੀਂ ਟੀਚਰ ਵੀ ਹੋ।
ਹਾਂਜੀ।
ਹੌਸਲਾ ਕਿਵੇਂ ਰਿਹਾ ਵੀ ਗਵਰਨਮੈਂਟ ਜੌਬ ਹੈਗੀ ਹੈ, ਪਰ ਬੰਦਾ ਪਰ ਇਕੱਠੇ ਕਰ ਲੈਂਦਾ, ਮੇਰਾ ਇਨਕਮ ਦਾ ਸੋਰਸ ਹੈਗਾ, ਜੌਬ ਦੀ ਸਿਕਿਉਰਿਟੀ ਹੈਗੀ ਹੈ, ਕੀ ਚੱਕਰ ਹੈ, ਇਹ ਨਵੇਂ ਕਦਮ ਪੱਟਣ ਵੱਲ ਕਿਉਂ?
ਸਰ, ਮੇਰੀ ਫੈਮਿਲੀ 'ਚ ਮੇਰੇ ਪਾਪਾ ਟੀਚਰ ਨੇ। ਤੇ ਮੈਂ ਜਦੋਂ ਟੀਚਰ ਜੁਆਇਨ ਕੀਤਾ ਤਾਂ ਮੈਨੂੰ ਲੱਗਿਆ ਕਿ ਮੈਂ ਤਾਂ ਫਿਰ ਉਹੀ ਕੀਤਾ ਜੋ ਮੇਰੇ ਘਰਦਿਆਂ ਨੇ ਕੀਤਾ, ਮੈਂ ਅਲੱਗ ਕਿਵੇਂ ਹੋਈ? ਫਿਰ ਮੈਂ ਸੋਚਿਆ ਕਿ ਸ਼ਾਇਦ ਇਹ ਉਹ ਚੀਜ਼ ਨਹੀਂ ਹੈ ਜੋ ਮੈਂ ਕਰਨਾ ਚਾਹੁੰਦੀ ਸੀ। ਵੀ ਉਹ ਬਚਪਨ ਦਾ ਕਿਹੜਾ ਸੁਪਨਾ ਸੀਗਾ ਜਿਹੜਾ ਮੈਨੂੰ ਰਾਤ ਨੂੰ ਸੌਂਦੇ ਹੋਏ ਆਉਂਦਾ ਹੁੰਦਾ ਸੀ, ਤਾਂ ਉਹ ਇੱਕ ਸਾਇੰਟਿਸਟ ਬਣਨ ਦਾ ਸੀਗਾ। Then I searched for the opportunities. Then ਮੈਨੂੰ ਪਤਾ ਚੱਲਿਆ ਕਿ ਐਂ ਕਰਕੇ UPSC recruit ਕਰਦੀ ਹੈ। Then sir, ਮੈਂ ਗੈਦਰ ਕੀਤਾ ਆਪਣਾ ਸਾਰਾ ਕਰੇਜ ਤੇ ਅਪਲਾਈ ਕੀਤਾ।
ਤੁਸੀਂ ਕਿੰਨੇ ਸਾਲ ਪਹਿਲਾਂ ਪਤਾ ਲੱਗਿਆ ਤੁਹਾਨੂੰ ਵੀ UPSC ਇਹ ਸਿਲੈਕਸ਼ਨ ਕਰਦੀ ਹੈ?
ਸਰ, ਮੈਨੂੰ 2 ਸਾਲ ਪਹਿਲਾਂ ਪਤਾ ਚੱਲੀ ਇਹ ਚੀਜ਼।
2 ਉਹ ਤੋਂ ਬਾਅਦ ਫਿਰ ਤਿਆਰੀ ਲਈ ਮਟੀਰੀਅਲ ਕਿਵੇਂ ਲੱਭਿਆ?
ਸਰ, ਆਪਦੇ ਸਬਜੈਕਟ ਦੇ ਵਿੱਚ ਮੈਂ ਅੱਛੀ ਸੀ, ਮੇਰੀ ਬਹੁਤ ਅੱਛੀ ਪਕੜ ਸੀਗੀ। ਤਿਆਰੀ ਕਰਨੀ ਸੀ ਤਾਂ ਮੈਂ ਜਨਰਲ ਸਟੱਡੀਜ਼ ਦੀ ਕਰਨੀ ਸੀ, ਮੈਨੂੰ ਪ੍ਰੀ ਦਾ ਪੇਪਰ ਕੱਢਣਾ ਔਖਾ ਸੀ ਉਹ ਸਰ ਬਸ ਮੈਂ
ਅੱਛਾ, ਜਿਵੇਂ ਆਈਏਐਸ ਆਈਪੀਐਸ ਸਿਲੈਕਸ਼ਨ ਹੁੰਦੀ ਹੈ, ਤਿੰਨ ਪੜਾਅ ਹੈ, ਪ੍ਰੀਲਿਮਸ ਹੈ, ਮੇਨਸ ਲਿਖਦੇ ਆ, ਇੰਟਰਵਿਊ, ਸੇਮ ਹੀ ਇਹਦੇ ਪੜਾਅ ਹੈ?
ਹਾਂਜੀ ਸਰ, ਸੇਮ ਪੜਾਅ ਨੇ। ਪ੍ਰੀ ਚ ਦੋ ਪੇਪਰ ਰਹਿਣਗੇ, ਇੱਕ ਜਨਰਲ ਸਟੱਡੀਜ਼ ਦਾ ਤੇ ਇੱਕ ਸਬਜੈਕਟ ਸਪੈਸੀਫਿਕ। ਮੇਨਸ ਦੇ ਵਿੱਚ ਸਰ ਤਿੰਨ ਪੇਪਰ ਰਹਿਣਗੇ, 2 ਦਿਨ ਮੇਨਸ ਚੱਲੇਗਾ, ਆਫਟਰ that sir interview ਹੋਏਗੀ।
ਇੰਟਰਵਿਊ। ਕਿੰਨੇ ਕੁ ਬੱਚੇ ALL INDIA ਲੈਵਲ ਤੇ ਮੇਨਸ ਤੋਂ ਬਾਅਦ ਸਿਲੈਕਟ ਹੁੰਦੇ ਆ?
ਸਰ, ਮੇਨਸ ਤੋਂ ਬਾਅਦ ਜਿੰਨੀਆਂ ਪੋਸਟਾਂ ਆਈਆਂ ਨੇਗੀਆਂ, ਉਹਦਾ 4 ਗੁਣਾ ਹੋਣਗੇ ਸਰ।
4 ਗੁਣਾ?
ਹਾਂਜੀ।
ਯਾਨੀ ਕਿ 20 ਕੁ ਬੱਚੇ, 20 ਤੋਂ 30 ਦੇ ਵਿੱਚ ਇੰਨੇ ਕੁ ਬੱਚੇ ਸਿਲੈਕਟ ਹੋਏ ALL INDIA ਲੈਵਲ ਤੇ।
ਹਾਂਜੀ। ਹਾਂਜੀ ਸਰ।
ਜਦੋਂ ਇਸ ਦਾ ਸੁਪਨਾ ਲੈ ਲਿਆ ਵੀ ਸਾਇੰਟਿਸਟ ਦਾ ਟੈਸਟ ਦੇਣਾ ਹੈ, ਤੇ ਇਹਦਾ ਡੇ ਪ੍ਰੋਗਰਾਮ, ਪਲੈਨਿੰਗ ਕੀ ਰਹੀ?
ਸਰ, ਪਲੈਨਿੰਗ ਤੇ ਇਹੀ ਰਹੀ, ਜਦੋਂ ਮੈਂ ਅਪਲਾਈ ਕੀਤਾ, ਮੈਂ ਉਸ ਸਾਲ ਸੋਚ ਲਿਆ ਸੀ ਕਿ ਮੈਂ ਕੱਢਣਾ ਹੀ ਕੱਢਣਾ ਹੈ ਤੇ ਸਤੰਬਰ 'ਚ ਨੋਟੀਫਿਕੇਸ਼ਨ ਆਂਦੀ ਹੈ ਸਰ, ਤੇ ਮੈਂ ਫੈਬਰੂਅਰੀ ਤੋਂ ਇਹਦੇ ਵਾਸਤੇ ਪ੍ਰੀਪਰੇਸ਼ਨ ਸਟਾਰਟ ਕਰਤੀ ਸੀ।
ਅਟੈਂਪਟ ਇਹਦੇ ਵੀ ਮੰਨੇ ਜਾਂਦੇ ਵੀ ਇੰਨੇ ਦੇ ਸਕਦਾ ਕਿ ਕਿੰਨੇ ਵੀ ਦੇ ਸਕਦਾ?
ਸਰ, ਇਹਦੀ ਅਟੈਂਪਟੇਸ਼ਨ ਦੀ ਲਿਮਿਟ ਨਹੀਂ ਹੈ, ਬਟ ਏਜ ਲਿਮਿਟ ਹੈ, till for the general category till 32 you are eligible.
ਜੀ, ਅਟੈਂਪਟ ਨਹੀਂ ਹੈ। ਤੇ ਤੁਹਾਡਾ ਕਿਹੜੇ ਅਟੈਂਪਟ 'ਚ ਹੋਇਆ?
Attempt. ਸਰ, ਮੇਰਾ ਫਰਸਟ ਅਟੈਂਪਟ।
ਅੱਛਾ, ਪਹਿਲੇ ਅਟੈਂਪਟ 'ਚ ਹੀ ਕਰਤਾ, ਕੀ ਬਾਤ। ਅੱਜ ਤੁਸੀਂ ਜਦੋਂ ਸੋਚਦੇ ਹੋ, ਅੱਜ ਐਗਜ਼ਾਮ ਹੋ ਗਿਆ, ਸਾਰੀ ਗੱਲ ਹੋ ਗਈ ਹੈ, ਤੁਹਾਡੇ 'ਚ ਕੀ ਬਿਹਤਰ ਸੀ ਕਿ ਇਹ ਐਗਜ਼ਾਮ ਕਰੈਕ ਕਰ ਲਿਆ ਤੁਸੀਂ?
ਸਰ, ਮੈਨੂੰ ਲੱਗਦਾ ਹੈ ਜਿਹੜੀ ਮੇਰੀ ਇੰਟਰਵਿਊ ਸੀਗੀ, ਉਹ ਮੇਰਾ ਬੈਸਟ ਸੀਗਾ ਜੋ ਸ਼ਾਇਦ ਬਾਕੀ ਬੱਚਿਆਂ ਨਾਲੋਂ ਸੀਗਾ as compare to pre and mains, ਕਿਉਂਕਿ ਮੈਨੂੰ ਲੱਗਦਾ ਮੇਰੇ 'ਚ ਇਹ ਕੁਆਲਿਟੀ ਹੈ ਕਿ ਮੈਂ ਆਪਣੀਆਂ ਚੀਜ਼ਾਂ ਨੂੰ ਅੱਗੇ ਅੱਛੀ ਤਰ੍ਹਾਂ ਰੱਖ ਸਕਦੀ ਹਾਂ।
ਪ੍ਰੈਜੈਂਟੇਸ਼ਨ ਅੱਛੀ ਹੈ।
ਪ੍ਰੈਜੈਂਟੇਸ਼ਨ ਅੱਛੀ।
ਕੋਈ ਇੰਟਰਵਿਊ, ਮੰਨ ਲਓ ਕਿਸੇ ਨੇ ਇੰਟਰਵਿਊ ਦੇਣੀ ਹੈ, ਤੁਸੀਂ ਕੋਈ ਟਿਪਸ ਦਿਓਗੇ?
ਸਰ, ਮੈਂ ਇਹ ਕਹੂੰਗੀ ਕਿ ਇੰਟਰਵਿਊ 'ਚ ਤੁਸੀਂ ਓਨੈਸਟ ਰਹੋ।
ਕੀ ਬਾਤ।
ਕਿਉਂਕਿ ਓਨੈਸਟ ਰਹਿ ਕੇ ਇੰਟਰਵਿਊ ਦੇਂਗੇ ਨਾ, ਉਹ ਤੁਹਾਨੂੰ ਜਾਂਚ ਲੈਣਗੇ।
ਹੂੰ ਹੂੰ
ਇਹ ਚੀਜ਼ ਚਾਹੀਦੀ ਹੁੰਦੀ ਹੈ ਸਰ। ਇੰਟਰਵਿਊ ਕਦੇ ਵੀ ਇਹ ਨਹੀਂ ਦੇਖਦੀ ਕਿ ਤੁਹਾਨੂੰ ਕਿੰਨਾ ਆਂਦਾ ਹੈ, ਉਹ ਇਹ ਦੇਖਦੀ ਹੈ ਤੁਸੀਂ ਕਿੰਨਾ ਪ੍ਰੈਸ਼ਰ ਝੱਲ ਸਕਦੇ ਹੋ।
ਕੀ ਬਾਤ। ਮੇਨਸ ਲਈ ਕੋਈ ਖਾਸ ਗੱਲ?
ਮੇਨਸ ਤਾਂ ਸਰ ਸਬਜੈਕਟ ਓਰੀਐਂਟਡ ਹੈ ਤੇ ਤੁਹਾਡੀ ਆਪਦੇ ਸਬਜੈਕਟ ਦੇ ਉੱਪਰ ਮਾਸਟਰੀ ਹੋਣੀ ਚਾਹੀਦੀ ਹੈ ਇਹ ਐਗਜ਼ਾਮ ਨੂੰ ਕਰੈਕ।
ਤੁਸੀਂ ਟੀਚਰ ਹੋ।
ਹਾਂਜੀ।
ਰਾਈਟਿੰਗ ਸਪੀਡ ਕਿਵੇਂ ਮੇਨਟੇਨ ਰੱਖੀ ਫਿਰ?
ਸਰ, ਮੈਨੂੰ ਮੈਨੂੰ ਤਾਂ ਈਜ਼ੀ ਸੀ ਸਰ, ਕਿਉਂਕਿ ਮੈਂ ਬੱਚਿਆਂ ਨੂੰ ਪੜ੍ਹਾਉਂਦੀ ਸੀ।
ਸਕੂਲ ਵੀ ਪੜ੍ਹਾਉਂਦੇ ਹੋ।
ਕਈ ਵਾਰ ਹੁੰਦਾ ਕਿ at the end of the period ਬੱਚੇ ਕੁਝ ਪੁੱਛਦੇ ਆ, ਉਹਨੂੰ ਫਟਾਫਟ ਲਿਖ ਕੇ ਦੱਸਣਾ ਪੈਂਦਾ ਹੈ ਤੇ ਉਸ ਚੀਜ਼ 'ਚ ਮੇਰੀ ਅੱਛੀ ਸੀ ਸਰ ਰਾਈਟਿੰਗ ਸਪੀਡ।
ਜੀ, ਪ੍ਰੀਲਿਮਸ ਲਈ ਕੀ ਟਿਪਸ ਦਿਓਗੇ? ਕੋਈ ਕਿਤਾਬ ਹੈ, ਸਟੈਂਡਰਡ ਬੁੱਕਸ, ਕੋਈ ਰਿਕਮੈਂਡ ਕਰਨਾ ਚਾਹੋ?
ਸਰ, ਰਿਕਮੈਂਡ ਤਾਂ ਇਹ ਹੈ ਕਿ ਪ੍ਰੀ ਦੇ ਲਈ ਜਿਹੜਾ ਜਨਰਲ ਸਟੱਡੀਜ਼ ਦਾ ਸਿਲੇਬਸ ਹੈ, ਪੋਲਿਟੀ ਦੇ ਲਈ ਸਰ ਮੈਂ ਲਕਸ਼ਮੀਕਾਂਤ ਫੋਲੋ ਕੀਤੀ ਸੀ ਤੇ ਇਨਵਾਇਰਨਮੈਂਟ ਐਂਡ ਇਕੋਲੋਜੀ ਦੇ ਲਈ ਸਰ ਮੈਂ ਪ੍ਰਸ਼ਾਂਤ ਬਾਈ ਆਈਏਐਸ ਫੋਲੋ ਕੀਤੀ ਸੀ ਤੇ ਸਰ ਕਰੰਟ ਅਫੇਅਰਸ ਦੇ ਲਈ ਮੈਂ ਅਲੱਗ-ਅਲੱਗ ਚੈਨਲਸ ਦੇ ਨਾਲ ਜੁੜੀ ਹੋਈ ਸੀਗੀ ਤੇ ਜਨਰਲ ਸਾਇੰਸ ਸਰ ਮੈਂ ਐਜ਼ ਅ ਸਾਇੰਸ ਟੀਚਰ ਕੰਮ ਕਰਦੀ ਹਾਂ ਤਾਂ ਉਹ ਮੇਰੀ ਅੱਛੀ ਸੀ। ਹਿਸਟਰੀ ਸਰ ਮੈਂ ਟੱਚ ਨਹੀਂ ਕੀਤੀ। ਹਾਂਜੀ, ਤੇ ਸਰ ਜਿਹੜੀ ਜੀਓਗ੍ਰਾਫੀ ਸੀਗੀ, ਉਹ ਸਰ ਮੈਂ 6 ਤੋਂ ਲੈ ਕੇ 12th ਤੱਕ ਆਲਮੋਸਟ ਵਨ ਸ਼ਾਟ ਆਉਂਦੇ ਆ, YouTube ਤੇ ਅਵੇਲੇਬਲ ਹੁੰਦੇ ਆ, ਉਹ ਵੇਖੇ ਨੇ ਸਰ। ਹਾਂਜੀ।
ਤੁਹਾਨੂੰ ਅੱਜ ਹੋਰ ਕੀ ਲੱਗਦਾ ਹੈ ਕਿ ਇਸ ਐਗਜ਼ਾਮ ਨੂੰ ਸਬਜੈਕਟ ਤੋਂ ਪਾਸੇ ਹਟ ਕੇ, ਸਾਰੀਆਂ ਚੀਜ਼ਾਂ ਤੋਂ ਪਾਸੇ ਹਟ ਕੇ, ਐਗਜ਼ਾਮ ਨੂੰ ਤੁਸੀਂ UPSC ਤੁਹਾਡੇ ਚੋਂ ਇੱਕ ਸਾਇੰਟਿਸਟ ਚੋਂ ਕੀ ਲੱਭਣਾ ਚਾਹੁੰਦੀ ਹੈ?
ਸਰ, ਉਹ ਇਹ ਦੇਖਣਾ ਚਾਹੁੰਦੀ ਹੈ ਕਿ ਅਸੀਂ ਅਗਰ, ਕਿਉਂਕਿ ਸਰ ਉਹਨਾਂ ਨੇ ਮਾਈਨਿੰਗ ਕਰਨੀ ਹੈ, ਦੇਸ਼ ਦੀ ਸਿਕਿਉਰਿਟੀ ਦਾ ਸਵਾਲ ਹੈ, ਤੇ ਉਹ ਚਾਹੁੰਦੀ ਅਸੀਂ ਬੈਸਟ ਦੇਈਏ, ਸਬਜੈਕਟ ਦੇ ਵਿੱਚ ਹੋਣ ਦੇ ਨਾਲ ਨਾਲ ਉਹ ਬੰਦਾ ਪ੍ਰੈਸ਼ਰ ਝੱਲ ਸਕੇ। ਇਹ ਚੀਜ਼ ਹੈ ਜਿਹੜੀ UPSC demand ਕਰਦੀ ਹੈ।
ਪ੍ਰੈਸ਼ਰ ਆਪਦੇ ਆਪ ਨੂੰ ਫੇਸ ਕਰ ਸਕੇ, ਕਿਸੇ ਵੀ ਪੋਜੀਸ਼ਨ 'ਚੋਂ ਪਾਇਆ ਜਾਂਦਾ।
ਹਾਂਜੀ।
ਇਹੀ ਮੇਨ ਹੈ।
ਹਾਂਜੀ।
ਅੱਛਾ, ਐਗਜ਼ਾਮ ਮੈਂ ਵੀ ਕਾਫੀ ਇੰਟਰਵਿਊਜ਼ ਕੀਤੀਆਂ UPSC ਨਾਲ ਰਿਲੇਟਡ। ਮੈਨੂੰ ਵੀ ਸਾਇੰਟਿਸਟ ਵਾਲੀ ਪੋਸਟ ਪਹਿਲੀ ਵਾਰ ਪਤਾ ਲੱਗੀ ਹੈ, ਤੁਹਾਨੂੰ ਮਿਲ ਕੇ ਪਤਾ ਲੱਗਿਆ ਵੀ ਐਂ ਐਗਜ਼ਾਮ ਹੁੰਦਾ, ਇਸ ਤਰ੍ਹਾਂ ਹੁੰਦਾ। ਤੇ ਇਹ ਬਹੁਤਾ ਚਰਚਿਤ ਐਗਜ਼ਾਮ ਕਿਉਂ ਨਹੀਂ ਹੈ?
ਸਰ, ਇੱਕ ਰੀਜ਼ਨ ਤਾਂ ਇਹ ਹੈ ਕਿ ਆਪਣੇ ਪੰਜਾਬ ਦੀ ਥੋੜ੍ਹੀ ਜਿਹੀ ਅਨਫੋਰਚੂਨੇਟ ਹੈ ਕਿ ਆਪਾਂ ਪੜ੍ਹਾਈ ਵੱਲ ਥੋੜ੍ਹਾ ਜਿਹਾ ਘੱਟ ਧਿਆਨ ਦਿੰਦੇ ਹਾਂ।
ਥੋੜ੍ਹਾ ਜਿਹਾ ਕਿ ਵਾਹਵਾ ਘੱਟ ਧਿਆਨ ਦਿੰਦੇ?
ਵਾਹਵਾ ਘੱਟ ਧਿਆਨ ਦਿੰਦੇ ਹਾਂ।
ਹਾਂਜੀ।
ਤੇ ਦੂਸਰਾ ਸਰ, ਇਹਦੇ 'ਚ ਗਿਣਤੀ ਬਹੁਤ ਘੱਟ ਹੁੰਦੀ ਹੈ ਪੋਸਟਾਂ ਦੀ।
ਹਾਂ, ਵੀ ਪਹਿਲਾਂ ਹੀ ਨਜ਼ਰ ਲੱਗ ਜਾਂਦੀ ਹੈ।
ਪਹਿਲਾਂ ਹੀ ਨਜ਼ਰ ਲੱਗ ਜਾਂਦੀ ਹੈ, ਦੋ ਪੋਸਟਾਂ ਦੇਖ ਕੇ ਲੋਕ ਹੱਥ ਥੋੜ੍ਹਾ ਜਿਹਾ ਘੱਟ ਪਾਉਂਦੇ ਨੇ।
ਤੇ ਇਹ ਜਿਹੜਾ ਸੁਪਨਾ ਕਦੋਂ ਕੁ ਬੀਜ ਲਿਆ ਸੀ ਅੰਦਰ ਵੀ ਸਾਇੰਟਿਸਟ ਬਣਨਾ ਹੈ?
ਸਰ, ਇਹ ਤਾਂ ਮੈਂ ਛੋਟੇ ਹੁੰਦੇ ਹੀ ਬੀਜ ਲਿਆ ਸੀ, ਪਰ ਸਰ ਟਾਈਮ ਦੇ ਨਾਲ ਕੁਝ ਰਿਸਪੌਂਸਿਬਿਲਿਟੀਜ਼ ਦੇ ਨਾਲ ਉਹ ਕਿਤੇ ਨਾ ਕਿਤੇ ਰਹਿ ਗਿਆ ਸੀ।
ਰਹਿ ਗਿਆ ਸੀ।
ਰਹਿ ਗਿਆ ਸੀ ਤਾਂ ਹੀ ਮੈਂ, ਹਾਂ, ਪਰ ਪਹਿਚਾਣ ਨਹੀਂ ਪਾਈ ਸੀ ਮੈਂ ਕਿ ਮੈਂ ਇਹ ਕਰਨਾ ਹੈ।
ਜਾਗਦਾ ਸੀਗਾ। ਪਛਾਣਿਆ ਕਿਵੇਂ ਫਿਰ?
ਫਿਰ ਸਰ ਜਦੋਂ ਮੈਂ ਟੀਚਰ ਜੁਆਇਨ ਕੀਤਾ ਨਾ, ਤਾਂ ਮੈਂ ਮਿਡਲ ਸਕੂਲ ਦੇ ਵਿੱਚ ਪੋਸਟਡ ਆ। ਉਸ ਏਜ ਦੇ ਵਿੱਚ ਨਾ ਸਰ ਬੱਚੇ ਬਹੁਤ ਕਿਉਰਿਓਸਿਟੀ ਨਾਲ ਕੁਐਸਚਨਸ ਕਰਦੇ ਨੇ। ਫਿਰ ਜਦੋਂ ਪੁੱਛਦੇ ਸੀ ਤਾਂ ਮੈਨੂੰ ਲੱਗਦਾ ਸੀ ਯਾਰ ਮੈਂ ਇਸ ਚੀਜ਼ 'ਤੇ ਕਰਾਂ ਰਿਸਰਚ। ਮੇਰੀ ਇਹ ਨਹੀਂ ਹੈ ਕਿ ਮੈਂ ਬੱਚਿਆਂ ਨੂੰ ਪੜ੍ਹਾਉਣਾ, ਕਿਉਂਕਿ sir teaching is not everyone's cup of tea. ਤੇ ਮੈਨੂੰ ਲੱਗਦਾ ਮੈਂ ਟੀਚਿੰਗ 'ਚ ਉਨੀ ਅੱਛੀ ਨਹੀਂ ਆ ਜਿੰਨੀ ਮੈਂ ਰਿਸਰਚ 'ਚ ਅੱਛੀ ਹੋਊਂਗੀ। Then sir I started.
ਇਹ ਤੁਸੀਂ ਅੱਜ ਇੰਟਰਵਿਊ ਦੇ ਰਹੇ ਹੋ, ਤੁਹਾਨੂੰ ਜਿਹੜਾ ਇਸ ਟੈਸਟ ਬਾਰੇ ਪਤਾ ਲੱਗਿਆ ਸੀ, ਇਹ ਕਿੱਥੋਂ ਪਤਾ ਲੱਗਿਆ ਸੀ?
ਹਾਂਜੀ। ਸਰ, ਮੈਂ YouTube 'ਤੇ ਦੇਖਦੀ ਰਹਿੰਦੀ ਸੀ ਤਾਂ ਇੱਕ ਲੜਕੀ ਦੀ ਮੈਂ ਇੰਟਰਵਿਊ ਦੇਖੀ ਸੀ, ਉੱਥੋਂ ਸਰ ਮੈਨੂੰ ਪਤਾ ਚੱਲਿਆ ਕਿ ਇਹ UPSC conduct ਕਰਾਉਂਦੀ ਹੈ ਇੱਕ ਕੰਬਾਈਨਡ ਜੀਓ ਸਾਇੰਟਿਸਟ ਦਾ ਐਗਜ਼ਾਮੀਨੇਸ਼ਨ। ਉੱਥੋਂ ਸਰ ਮੈਨੂੰ।
ਪਹਿਲਾਂ ਪੜ੍ਹਾ ਕੇ ਆਉਂਦੇ ਹੋ ਸਕੂਲ ਦੇ ਵਿੱਚ, ਫਿਰ ਆ ਕੇ ਪੜ੍ਹਦੇ ਹੋ, ਘਰਦਿਆਂ ਦੀ ਮਦਦ ਕਿਵੇਂ ਰਹੀ?
ਸਰ, ਘਰਦਿਆਂ ਦਾ ਹੀ ਪੂਰਾ ਹੀ ਸਹਿਯੋਗ ਰਿਹਾ, ਵਰਨਾ ਸਰ ਮੈਂ ਸਕੂਲ 'ਚੋਂ ਆਉਂਦੀ ਸੀ 2 ਵਜੇ, ਆ ਕੇ ਸਰ ਮੈਂ ਬੈਠ ਜਾਣਾ, ਮੇਰੇ ਤਾਂ ਕੋਲੇ ਰੋਟੀ ਆਉਂਦੀ ਸੀ, ਮੈਂ ਖਾ ਲੈਂਦੀ ਸੀ, ਤਾਂ ਮੇਰੇ ਘਰ ਦੇ ਮੇਰੇ ਭਾਂਡੇ ਚੱਕ ਕੇ ਲੈ ਜਾਂਦੇ ਸੀ। ਉਹਨਾਂ ਦਾ ਤਾਂ ਸਰ ਇੰਨਾ ਸਹਿਯੋਗ ਰਿਹਾ।
ਕਿਆ ਬਾਤ ਹੈ। ਇੱਕ ਜਿਹੜਾ ਮੇਨ ਸਬਜੈਕਟ, ਮੇਨ ਸਵਾਲ ਹੈ ਵੀ ਇੱਕ ਟੀਚਰ ਵੀ ਹੋ ਤੁਸੀਂ, ਤਿਆਰੀ ਵੀ ਕਰਨੀ ਹੈ, ਮੈਂਟਲ ਹੈਲਥ ਹੈ ਜਿਹੜੀ, ਜਾਂ ਮੈਂਟਲੀ ਆਪਦੇ ਆਪ ਨੂੰ ਠੀਕ ਰੱਖਣਾ, ਸਟੇਬਲ ਰੱਖਣਾ, ਕਿਉਂਕਿ ਐਜੂਕੇਸ਼ਨ ਇੱਕ ਇਹੋ ਜਿਹੀ ਚੀਜ਼ ਹੈ, ਪੜ੍ਹਾਈ ਲਗਾਤਾਰਤਾ ਜਿਹੜੀ ਉਹ ਤੁਹਾਨੂੰ ਅਕਾ ਦਿੰਦੀ ਹੈ। ਅਕੇਵੇਂ ਤੋਂ ਕਿਵੇਂ ਬਚਦੇ ਸੀ?
ਸਰ, ਮੈਂ ਅੱਕੀ ਨਹੀਂ ਹੈਗੀ। ਮੈਂ ਇਹ ਚੀਜ਼ ਨੂੰ ਸ਼ਾਇਦ ਤਾਂ ਦੱਸ ਪਾਊਂ ਜੇ ਮੈਂ ਅੱਕੀ ਹੋਊਂਗੀ। ਮੈਨੂੰ ਤਾਂ ਮਜ਼ਾ ਆਉਂਦਾ ਸੀ, ਮਤਲਬ ਮੈਨੂੰ ਐਂ ਲੱਗਦਾ ਸੀ ਜੇ ਮੈਨੂੰ ਕੋਈ ਕਹਿ ਦਿੰਦਾ ਸੀ ਕਿਤੇ ਜਾਣ ਨੂੰ, ਮੈਨੂੰ ਉਹ ਚੀਜ਼ ਤੋਂ ਇਰੀਟੇਸ਼ਨ ਹੁੰਦੀ ਸੀ।
ਨੋਟਸ ਬਣਾਏ ਹੈ?
ਨੋਟਸ ਤਾਂ ਸਰ ਮੈਂ ਬਣਾਏ ਨੇ। ਵਿਦਆਊਟ ਨੋਟਸ ਤੁਸੀਂ ਇਹ ਐਗਜ਼ਾਮ ਕਰੈਕ ਨਹੀਂ ਕਰ ਸਕਦੇ।
ਕਿਉਂ?
ਸਰ, 3 ਘੰਟੇ ਦੇ ਵਿੱਚ ਪੇਪਰ ਲਿਖਣਾ ਤੇ ਉਹ ਵੀ ਬਹੁਤ ਘੱਟ ਪੋਸਟਾਂ ਦੇ ਲਈ, ਉਹਦੇ ਲਈ ਤੁਹਾਨੂੰ ਸਪੀਡ ਚਾਹੀਦੀ ਹੈ। ਇੱਕ ਤੁਹਾਨੂੰ ਪਤਾ ਸਰ ਹਰ ਇੱਕ ਨੂੰ ਹਰ ਚੀਜ਼ ਹੈ, ਉਹਨੂੰ ਕਿਵੇਂ ਤੁਸੀਂ ਗਾਗਰ 'ਚ ਸਾਗਰ ਕਿਵੇਂ ਭਰਨਾ।
ਕਿਆ ਬਾਤ! ਮੈਂ ਇਸ ਗੱਲ ਤੇ ਆਉਣਾ ਸੀ, ਮੇਨਸ ਦੇ ਜਿਹੜੇ ਆਨਸਰ ਲਿਖਦੇ ਹਾਂ ਅਸੀਂ, ਆਨਸਰ ਦੇ ਵਿੱਚ ਦੇਖੋ ਸਬਜੈਕਟ ਵੀ ਉਹੀ ਹੈ, ਕਿਤਾਬਾਂ ਵੀ ਉਹੀ ਹੈ, ਸਭ ਨੇ ਪੜ੍ਹਿਆ ਵੀ ਉਹੀ ਹੈ। ਆਨਸਰ ਨੂੰ ਆਪਾਂ ਰੌਚਕ ਕਿਵੇਂ ਬਣਾਉਣਾ, ਉਹਦੇ ਲਈ ਕੋਈ ਗੱਲ ਕਹਿਣੀ ਚਾਹੋ?
ਸਰ, ਪਹਿਲੀ ਗੱਲ ਤਾਂ ਤੁਹਾਡੀ ਪ੍ਰੈਜੈਂਟੇਸ਼ਨ ਅੱਛੀ ਹੋਣੀ ਚਾਹੀਦੀ ਹੈ ਕੁਐਸਚਨ ਦੀ। ਜੋ ਵੀ ਤੁਸੀਂ ਲਿਖ ਰਹੇ ਹੋ, ਸਾਰਾ ਕੁਝ ਉਹ ਨਹੀਂ ਪੜੂਗਾ, ਜੋ ਤੁਸੀਂ ਹਾਈਲਾਈਟ ਕਰੋਗੇ ਨਾ, ਉਹ ਜਿਹੜਾ ਐਗਜ਼ਾਮੀਨਰ ਹੈ ਉਹ ਪੜੂਗਾ। ਤਾਂ ਮੈਂ ਜਿਹੜੀ ਚੀਜ਼ ਅਲੱਗ ਲਿਖਦੀ ਸੀ ਨਾ, ਮੈਂ ਉਹਨੂੰ ਹਾਈਲਾਈਟ ਕਰਦੀ ਸੀ ਤੇ ਹਰ ਇੱਕ ਡਾਇਗਰਾਮ ਨੂੰ ਮੈਂ ਵੈਲ ਲਿਖਦੀ ਸੀ ਕਿ ਆਹ ਚੀਜ਼ ਐਵੇਂ ਹੈ।
ਅੱਛਾ, ਡਾਇਗਰਾਮ ਵੀ ਯੂਜ਼ ਕਰਦੇ ਸੀ?
ਹਾਂਜੀ, ਡਾਇਗਰਾਮ ਮੈਂ ਹਰ ਕੁਐਸਚਨ 'ਚ ਯੂਜ਼ ਕੀਤੀ ਹੈ ਸਰ।
ਇਹ ਤੁਹਾਨੂੰ ਲੱਗਦਾ ਕਿ ਤੁਹਾਡਾ ਮੇਨ ਪੁਆਇੰਟ ਰਿਹਾ?
ਹਾਂਜੀ।
ਪਲੱਸ ਪੁਆਇੰਟ ਰਿਹਾ?
ਪਲੱਸ ਪੁਆਇੰਟ ਰਿਹਾ।
ਅੱਛਾ, ਇਹ ਜਿਹੜਾ ਹੈ, ਕੋਈ ਓਵਰਆਲ ਐਗਜ਼ਾਮ ਦੇ ਵਿੱਚੋਂ ਕੋਈ ਟਿਪਸ ਦੇਣਾ ਚਾਹੋ ਬੱਚਿਆਂ ਲਈ ਜਿਹੜੇ ਨਵੇਂ ਆਉਣਗੇ?
ਸਰ, ਮੈਂ ਤਾਂ ਇਹ ਕਹੂੰਗੀ ਕਿ ਜੋ ਬੱਚਾ ਸਾਇੰਸਿਸ ਦੇ ਵਿੱਚ ਹੈ, ਉਹਨੂੰ ਇਹ ਐਗਜ਼ਾਮ ਨੂੰ ਜ਼ਰੂਰ ਇੱਕ ਵਾਰੀ ਦੇਖਣਾ ਚਾਹੀਦਾ ਹੈ, ਕਿਉਂਕਿ ਬਹੁਤ ਅੱਛਾ ਐਗਜ਼ਾਮ ਹੈ ਤੇ ਬਹੁਤ ਘੱਟ ਲੋਕ ਇਹਦੇ ਵੱਲ ਓਰੀਐਂਟਡ ਨੇਗੇ। ਇੱਕ ਵਾਰੀ ਦੇਖੋ, ਸਿਲੇਬਸ ਉਠਾਓ, ਤੁਹਾਨੂੰ ਸਿਲੇਬਸ ਦੇਖ ਕੇ ਅੱਧਾ ਕੌਨਫੀਡੈਂਸ ਆਏਗਾ।
ਸਿਲੇਬਸ ਕਿੱਥੋਂ ਮਿਲਦਾ ਹੈ?
ਸਿਲੇਬਸ UPSC ਦੀ ਸਾਈਟ ਤੇ ਆਏਗਾ, ਜਦੋਂ ਨੋਟੀਫਿਕੇਸ਼ਨ ਆਏਗੀ ਉੱਥੇ ਅਵੇਲੇਬਲ ਰਹੇਗਾ।
ਜਾਣੀ ਤੁਸੀਂ ਇੱਕ ਵਾਰੀ ਸਾਈਟ ਤੇ ਜਾਓ, ਜਦੋਂ ਇਹ ਪੋਸਟ ਆਉਂਦੀ ਹੈ ਭਰੋ ਤੇ ਆਪਦੇ ਸਬਜੈਕਟ ਦੀ ਜਿੰਨੀ ਤੁਹਾਡੀ ਪਕੜ ਹੈ ਉਹ ਤੁਹਾਨੂੰ ਗਾਂਹ ਲੈ ਜੂ।
ਹਾਂਜੀ ਸਰ, UPSC ਦੇ ਹਰ ਐਗਜ਼ਾਮਸ ਦੇ ਵਿੱਚ ਸਿਲੇਬਸ ਹੈ ਸਭ ਤੋਂ ਵੱਧ ਇੰਪੋਰਟੈਂਟ ਰੋਲ ਪਲੇ ਕਰਦਾ ਹੈ। ਮਤਲਬ ਸਰ, ਸਿਲੇਬਸ ਨੂੰ ਮੈਂ ਇੰਨੀ ਵਾਰ ਦੇਖਿਆ ਸੀ ਕਿ ਮੈਨੂੰ ਬਾਈ ਹਾਰਟ ਯਾਦ ਹੋ ਗਿਆ ਸੀ। ਹਾਂਜੀ, ਸਿਲੇਬਸ ਘੋਲ ਕੇ ਪੀ ਲਓ ਬਸ।
ਘੋਲ ਕੇ ਪੀਣਾ ਪੈਂਦਾ।
ਸਿਲੇਬਸ ਘੋਲ ਕੇ ਪੀ ਲਿਆ, then half of ਦਾ ਕੰਮ ਸਰ ਹੋ ਗਿਆ ਇਸ ਐਗਜ਼ਾਮ।
ਇੱਕ ਮੈਂ ਪੁੱਛਣਾ ਚਾਹੁੰਦਾ, ਰੱਟਾ ਹਟ ਰਿਹਾ ਹੈ, ਰੱਟਾ ਜਿਹੜਾ ਘੋਟਾ ਕਹਿੰਦੇ ਆਪਾਂ, UPSC ਰੱਟੇ ਘੋਟੇ ਨੂੰ ਰਿਮੂਵ ਕਰ ਰਹੀ ਹੈ ਹੌਲੀ ਹੌਲੀ, ਜੋ ਮੇਰੀ ਨੌਲੇਜ ਚ ਆਈ ਹੈ ਗੱਲ। ਰੱਟੇ ਘੋਟੇ ਦੇ ਬਜਾਏ ਉਹ ਪ੍ਰੈਕਟੀਕਲੀ ਦੇਖਣਾ ਚਾਹੁੰਦੇ ਆ ਤੁਹਾਨੂੰ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਸਰ, ਉਹ ਮੇਨਸ 'ਚ ਤੁਹਾਨੂੰ ਕੁਐਸਚਨਸ ਹੀ ਐਂ ਪੁੱਟ ਕਰਨਗੇ ਕਿ ਜੇ ਤੁਸੀਂ ਐਜ਼ it is ਯਾਦ ਕੀਤਾ ਹੋਊਗਾ, ਤੁਸੀਂ ਲਿਖ ਨਹੀਂ ਸਕਦੇ ਉਸ ਚੀਜ਼ ਨੂੰ। ਹਾਂਜੀ, ਉਹ ਕੁਐਸਚਨ ਇਸ ਤਰ੍ਹਾਂ ਫਰੇਮ ਹੁੰਦੇ ਨੇ ਕਿ ਤੁਸੀਂ ਸੋਚ ਕੇ ਲਿਖੋਗੇ।
ਜੇ ਸਬਜੈਕਟ ਤੇ ਪਕੜ ਹੈ, ਤੁਸੀਂ ਕੁਐਸਚਨ ਨੂੰ ਪਕੜ ਪਾਓਗੇ।
ਹਾਂਜੀ, ਸਬਜੈਕਟ ਤੇ ਪਕੜ ਹੈ, ਤੁਸੀਂ ਕੁਐਸਚਨ ਨੂੰ ਪਕੜ ਪਾਓਗੇ।
ਤਾਂ ਹੀ ਪਕੜ ਸਕਦੇ।
ਤਾਂ ਹੀ ਪਕੜ ਸਕਦੇ।
ਯਾਨੀ ਕਿ ਸਬਜੈਕਟ ਦੇ ਨਾਲ ਨਾਲ ਤੁਹਾਡੀ ਆਪਦੀ ਇੱਕ ਭਾਸ਼ਾ ਵੀ ਹੋਣੀ ਚਾਹੀਦੀ ਹੈ।
ਹਾਂਜੀ ਸਰ, ਤੁਹਾਡੀ ਆਪਦੀ ਕਿਉਰਿਓਸਿਟੀ ਦਿਖਣੀ ਚਾਹੀਦੀ ਹੈ ਕੀ ਹੈ।
ਵੀ ਕੀ ਹੈ। ਠੀਕ ਹੈ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਮੇਰੇ ਵੱਲੋਂ ਫੇਰ ਵਧਾਈ। ਸਾਡੇ ਏਰੀਏ ਦੇ, ਸਾਡੇ ਇਲਾਕੇ ਦੇ ਤੁਸੀਂ ਹੋ ਤੇ ਹੁਣ ਐਜ ਏ ਵਿਗਿਆਨੀ ਵਜੋਂ, ਸਾਇੰਟਿਸਟ ਵਜੋਂ ਸੇਵਾ ਕਰੋਗੇ ਸਾਡੇ ਦੇਸ਼ ਦੀ। ਤੇ ਮੈਨੂੰ ਸਭ ਤੋਂ ਵੱਡੀ ਗੱਲ ਇਹ ਲੱਗਦੀ ਹੈ ਕਿ ਤੁਸੀਂ ਇੱਕ ਨਵਾਂ ਰਾਹ ਦਿਖਾਇਆ ਨਵੇਂ ਬੱਚਿਆਂ ਨੂੰ ਵੀ ਇਸ ਤਰ੍ਹਾਂ ਦਾ ਐਗਜ਼ਾਮ ਵੀ ਹੁੰਦਾ ਹੈ, ਇਸ ਤਰ੍ਹਾਂ ਦਿੱਤਾ ਵੀ ਜਾ ਸਕਦਾ ਹੈ। ਆਖਰ 'ਚ ਆਪਦੇ ਹਾਣੀਆਂ ਨੂੰ, ਸਟੂਡੈਂਟਸ ਨੂੰ, ਜਿਨ੍ਹਾਂ ਦੇ ਅੰਦਰ ਚਾਅ ਹੈ ਸਾਇੰਟਿਸਟ ਬਣਨ ਦਾ, ਉਹਨਾਂ ਨੂੰ ਕੀ ਕਹੋਗੇ?
ਮੈਂ ਤਾਂ ਇਹ ਕਹੂੰਗੀ ਸਰ, ਫੋਕਸਡ ਰਹੋ ਤੇ ਮਿਹਨਤ ਕਰਦੇ ਰਹੋ, ਓਨੈਸਟੀ ਨਾਲ ਕਰਦੇ ਰਹੋ, ਪਰਮਾਤਮਾ ਉੱਤੇ ਬੈਠਾ ਹੈ, ਜ਼ਰੂਰ ਦਊਗਾ।
ਬਹੁਤ ਚੰਗਾ ਲੱਗਿਆ, ਬੜੀ ਮਿਹਰਬਾਨੀ, ਸਤਿ ਸ਼੍ਰੀ ਅਕਾਲ।
Thank you sir.